ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਵ ਜੋਸ਼ੀ। ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਬੱਚੀ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਹਜੇ ਉਸਦੀ ਉਮਰ ਬਹੁਤ ਹੀ ਛੋਟੀ ਹੈ, ਪਰ ਉਸਨੂੰ ਪੇੜ ਪੌਦਿਆਂ ਦੇ ਨਾਲ ਬਹੁਤ ਪਿਆਰ ਹੈ। ਸਟੇਟ ਅਵਾਰਡ ਤੋਂ ਲੈ ਕੇ ਗਵਰਨਰ ਅਵਾਰਡ ਵੀ ਉਸ ਬੱਚੀ ਨੂੰ ਵੱਖ-ਵੱਖ NGO ਵੱਲੋਂ ਬੱਚੀ ਏਕਮਜੋਤ ਕੌਰ ਨੂੰ ਅਵਾਰਡ ਦਿੱਤੇ ਗਏ ਨੇ। ਸੋ ਅੱਜ ਅਸੀਂ ਤੁਹਾਨੂੰ ਦਰਸ਼ਕਾਂ ਦੇ ਰੂਬਰੂ ਕਰਾ ਰਹੇ ਹਾਂ, ਬੇਟੀ ਹੈ ਜੋ ਕਿ ਏਕਮਜੋਤ ਕੌਰ ਹੈ। ਬੇਟਾ, ਕਿਆ ਨਾਮ ਹੈ? ਨਾਮ ਤੋਂ ਏਕਮਜੋਤ ਕੌਰ ਹੈ। ਇਹ ਦੱਸੋ ਤੁਹਾਨੂੰ ਕਿਵੇਂ ਸ਼ੌਂਕ ਪਿਆ ਤੁਹਾਨੂੰ ਇਸ ਚੀਜ਼ ਦਾ, ਐਨਵਾਇਰਮੈਂਟ?
ਵੈਸੇ ਤਾਂ ਮੈਨੂੰ ਬਚਪਨ ਤੋਂ ਹੀ ਸ਼ੌਂਕ ਹੈ, ਜਿਵੇਂ EVS ਵਗੈਰਾ 'ਚ ਪੜ੍ਹਦੇ ਸੀਗੇ ਕਿ ਪਲਾਂਟ ਐਵੇਂ ਲੱਗਦੇ ਜਦ ਉਹ ਗਰੋ ਕਰਦਾ ਹੈਗਾ, ਲਾਈਕ ਸੀਡ ਤੋਂ ਸੈਪਲਿੰਗ, ਫਿਰ ਉਸ ਤੋਂ ਬਾਅਦ ਇੱਕ ਪਲਾਂਟ ਬਣਦਾ, ਫਿਰ ਟਰੀ, ਉਹ ਮੈਨੂੰ ਉਹਦਾ ਸ਼ੌਂਕ ਸੀਗਾ। ਅਤੇ ਫਿਰ ਜਦੋਂ ਕਰੋਨਾ ਆਇਆ, ਕਰੋਨੇ ਟਾਈਮ ਨਾ ਇੱਕ ਉਹ ਵੀ ਆਈ ਸੀਗੀ ਬਿਮਾਰੀ ਇੱਕ ਨਵੀਂ, ਬਲੈਕ ਫੰਗਸ, ਜੋ ਨਾ ਆਰਟੀਫਿਸ਼ਲ ਆਕਸੀਜਨ ਦੇ ਯੂਜ਼ ਨਾਲ ਕੀ ਹੁੰਦਾ ਸੀਗਾ, ਉਹ ਇੱਕ ਲਾਈਕ ਫੰਗਸ ਟਾਈਪ ਜਿਹੀ ਪੈਦਾ ਹੋ ਜਾਂਦੀ ਸੀਗੀ। ਅਤੇ ਫਿਰ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਆਰਟੀਫਿਸ਼ਲ ਆਕਸੀਜਨ ਨੂੰ ਲਾਈਕ ਨਾ ਯੂਜ਼ ਕਰੀਏ ਅਤੇ ਓਰੀਜਨਲ ਜਿਹੜੀ ਰੀਅਲ ਆਕਸੀਜਨ ਹੈ ਉਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰੀਏ। ਅਤੇ ਫਿਰ ਮੈਂ ਪਾਪਾ ਤੋਂ ਪੁੱਛਿਆ ਕਿ ਉਹ ਲਾਈਕ ਕਿੱਥੋਂ ਲਾਈਕ ਆਪਾਂ ਨੂੰ ਮਿਲਦੀ ਹੈ, ਸਾਰਾ ਕੁਛ ਜਾਣਕਾਰੀ ਦਿੱਤੀ ਅਤੇ ਉਹ ਕਹਿੰਦੇ ਫਿਰ ਪਲਾਂਟਸ ਤੋਂ ਮਿਲਦੀ ਹੈ। ਫਿਰ ਮੈਂ ਸੋਚਿਆ ਕਿ ਪਲਾਂਟਸ ਤੋਂ ਓਰੀਜਨਲ ਆਕਸੀਜਨ ਮਿਲਦੀ ਹੈ ਤਾਂ ਆਪਾਂ ਪਲਾਂਟਸ ਕਿਉਂ ਨਾ ਲਗਾਈਏ।
ਤੋ ਇਹ ਵੀ ਪਲਾਂਟ ਜਿਹੜੇ ਲਾਏ ਪਏ ਆ ਤੁਸੀਂ, ਹੈ ਨਾ, ਇਹ ਜਿਹੜੇ ਲਗਾਏ ਪਏ ਆ, ਕਿੱਥੇ ਕਿੱਥੇ ਤੁਸੀਂ ਆਪਦੇ ਪਲਾਂਟ ਲਗਾਏ ਪਏ? ਕਿਆ ਇੱਕ ਹੁੰਦਾ ਅੱਜ ਕੱਲ੍ਹ ਪੇੜ ਪੌਦਾ ਲਗਾਉਂਦੇ ਆ, ਉਸ ਤੋਂ ਬਾਅਦ ਕੋਈ ਕੇਅਰ ਟੇਕ ਨਹੀਂ ਕਰਦਾ। ਕਿਆ ਤੁਸੀਂ ਇਹਨਾਂ ਨੂੰ ਆ ਕੇ ਪੂਰਾ ਦੇਖਦੇ ਹੋ? ਕਿਹੜੀ ਕਿਹੜੀ ਥਾਂ 'ਤੇ ਤੁਸੀਂ ਲਗਾਏ ਪਏ?
ਮੈਂ ਮੋਸਟਲੀ ਲਗਾਏ ਪਏ ਜਿਵੇਂ ਨੇਚਰ ਪਾਰਕ ਹੈਗਾ ਥੋੜ੍ਹਾ ਅਤੇ ਇਨਵਾਇਰਮੈਂਟ ਪਾਰਕ ਹੈਗਾ ਅਤੇ ਜੋ ਮੇਰਾ ਜੰਗਲ ਹੈਗਾ, ਅਤੇ ਬਹੁਤ ਲੋਕ ਨਾ ਲਾਈਕ ਆਪਣੇ ਘਰਾਂ ਦੇ ਬਾਹਰ ਕਿਤੇ ਸਪੈਸ਼ਲ ਕਿਸੇ ਜਗ੍ਹਾ 'ਤੇ ਉਹ ਲਾਈਕ ਕਹਿੰਦੇ ਕਿ ਤੁਸੀਂ ਆ ਕੇ ਪਲੀਜ਼ ਸਾਡੇ ਲਗਾਓ, ਉੱਥੇ ਲਗਾਉਂਦੀ ਹਾਂ। ਰੋਡ ਸਾਈਡ ਜਿੱਥੇ ਲਾਈਕ ਪੂਰੀ ਪਤਾ ਹੈਗਾ ਕਿ ਟੇਕ ਕੇਅਰ ਹੋ ਸਕੇ ਇਹਨਾਂ ਦੀ, ਉੱਥੇ ਲਗਾਉਂਦੀ ਹਾਂ। ਅਤੇ ਉਸ ਤੋਂ ਬਾਅਦ
ਤੁਹਾਡੇ ਕੰਮਾਂ ਨੂੰ ਪ੍ਰਭਾਵਿਤ ਹੋ ਕੇ ਤੁਹਾਨੂੰ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਵੀ ਅਵਾਰਡ ਮਿਲਿਆ ਨਾ, ਗਵਰਨਰ ਸਾਹਿਬ ਵੱਲੋਂ ਵੀ। ਪਿਛਲੇ ਦਿਨੀ ਤੁਸੀਂ ਇੱਕ ਦਿੱਲੀ ਗਏ ਸੀ, ਉੱਥੇ ਤੁਹਾਡੀ ਕਿਸ ਦੇ ਨਾਲ ਮੁਲਾਕਾਤ ਹੋਈ ਸੀ ਅੰਬੈਸੀ ਦੇ ਵਿੱਚ, ਉਹ ਵੀ ਤੁਹਾਨੂੰ?
ਉਹ ਇੱਕ ਉਹ ਸੀਗੇ High Commission Malaysia to India. ਉਹ ਲਾਈਕ ਹਾਈ ਕਮਿਸ਼ਨ ਸੀਗੇ ਮਲੇਸ਼ੀਆ ਦੇ ਅਤੇ ਮੈਂ ਉਹਨਾਂ ਨਾਲ ਮੁਲਾਕਾਤ ਕਰਨ ਗਈ ਕਿ ਲਾਈਕ ਤੁਸੀਂ ਕੀ ਐਗਜ਼ੈਕਟਲੀ ਕਰ ਕੀ ਰਹੇ ਹੋ ਉੱਥੇ, ਜਾਂ ਪੂਰਾ ਮੈਂ ਉਹਨਾਂ ਨੂੰ ਲਾਈਕ ਜਾਣਕਾਰੀ ਲੈ ਕੇ ਆਈ ਕਿ ਮੈਂ ਤੁਹਾਡੇ ਤੋਂ ਕੀ ਸਿੱਖ ਸਕਦੀ ਹਾਂ, ਆਹ ਚੀਜ਼ਾਂ ਲਾਈਕ ਜਾਣਕਾਰੀ ਹੋਈ।
ਇਸ ਤੋਂ ਇਲਾਵਾ ਤੁਸੀਂ ਇਹ ਦੱਸੋ ਕਿ ਪੜ੍ਹਾਈ ਦੇ ਨਾਲ ਨਾਲ ਤੁਸੀਂ ਕਿਹੜੀ ਕਲਾਸ 'ਚ, ਇਹ ਵੀ ਦੱਸੋ।
ਮੈਂ 6 ਕਲਾਸ 'ਚ ਹਾਂ।
ਕਲਾਸ 'ਚ। ਬੱਚੇ ਅੱਜ ਕੱਲ੍ਹ ਮੋਬਾਈਲਾਂ 'ਚ ਬੜੇ ਬਿਜ਼ੀ ਹੁੰਦੇ ਆ, ਠੀਕ ਹੈ, ਮਤਲਬ ਅੱਜ ਕੱਲ੍ਹ ਹੋਮਵਰਕ ਵੀ ਤੁਹਾਡਾ ਮੋਬਾਈਲ 'ਤੇ ਹੈ, ਸਨੈਪਚੈਟ, ਇੰਸਟਾਗ੍ਰਾਮ। ਤੁਸੀਂ ਇੱਕ ਵੱਖਰੀ ਪਛਾਣ ਹੋ ਬੇਟਾ, ਕਿਉਂਕਿ ਇਹ ਜਿਹੜੇ ਪੇੜ ਪੌਦੇ ਲਗਾਉਣੇ ਇਹ ਬਹੁਤ ਘੱਟ ਗਏ। ਆਕਸੀਜਨ ਆਪਾਂ ਦੇਖਦੇ ਹਾਂ ਦਿਨੋਂ ਦਿਨ ਕਿਵੇਂ ਦੀ ਹੋ ਰਹੀ ਹੈ। ਪਾਪਾ ਮੰਮੀ ਦਾ ਪੂਰਾ ਸਹਿਯੋਗ ਮਿਲਦਾ ਤੁਹਾਨੂੰ ਇਸ ਚੀਜ਼?
ਹਾਂਜੀ, ਲਾਈਕ ਉਹ ਪੂਰੀ ਹੈਲਪ ਕਰਦੇ ਆ ਕਿ ਮੈਂ ਹੁਣ ਮੋਸਟਲੀ ਕੋਈ ਅਗਰ ਤਾਂ ਕਿਸੇ ਦਿਨ ਛੁੱਟੀ ਹੁੰਦੀ ਆ, ਜਿਵੇਂ ਅੱਜ ਛੁੱਟੀ ਆ, ਤਾਂ ਮਤਲਬ ਮੈਂ ਹਮੇਸ਼ਾ ਖੁਦ ਜਾ ਕੇ ਜਿਵੇਂ ਆਪਣੇ ਜੰਗਲ ਹੀ ਜਿੱਥੇ ਹੋਰ ਲਗਾਏ ਪਏ, ਹਮੇਸ਼ਾ ਮੈਂ ਉਹਨਾਂ ਨੂੰ ਦੇਖਦੀ ਹਾਂ, ਉਹਨਾਂ ਨੂੰ ਪਾਣੀ ਦਿੰਦੀ ਹਾਂ, ਸਾਰਾ ਕੁਛ ਕਰਦੀ ਹਾਂ। ਅਗਰ ਨਹੀਂ ਹੋਈ ਇਨ ਕੇਸ, ਲਾਈਕ ਹੁਣ ਤਾਂ ਸਰਦੀਆਂ 'ਚ ਵੈਸੇ ਵੀ ਘੱਟ ਪਾਣੀ ਚਾਹੀਦਾ ਹੁੰਦਾ ਥੋੜ੍ਹਾ, ਤਾਂ ਮੇਰੇ ਪੇਰੈਂਟਸ ਵੀ ਪੂਰੀ ਹੈਲਪ ਕਰਦੇ ਆ ਕਿ ਲਾਈਕ ਉਹ ਆ ਕੇ ਦਿੰਦੇ ਕਈ ਵਾਰੀ ਪਾਣੀ, ਅਤੇ ਉਹ ਲਾਈਕ ਮੈਨੂੰ ਸਪੋਰਟ ਵੀ ਕਰਦਾ ਕਿ ਕੁਛ ਨਹੀਂ ਹੁੰਦਾ, ਤੂੰ ਕਰੀ ਜਾ।
ਅਗਲਾ ਸੁਪਨਾ ਕੀ ਹੈ ਤੁਹਾਡਾ? ਨੈਕਸਟ ਸੁਪਨਾ ਕੀ ਹੈ?
ਸਰ, ਸੁਪਨਾ ਤਾਂ ਇਹੀ ਹੈਗਾ ਕਿ ਲਾਈਕ ਇਸ ਹਜੇ ਤਾਂ ਮੈਂ ਰੋਕਿਆ ਪਿਆ ਕੰਮ ਪਲਾਂਟੇਸ਼ਨ ਦਾ, ਕਿਉਂਕਿ ਸਰਦੀਆਂ 'ਚ ਹਜੇ ਇੰਨੇ ਲਾਈਕ ਚੱਲਦੇ ਨਹੀਂ ਆ ਬੂਟੇ, ਮੁਰਝਾ ਜਾਂਦੇ ਆ। ਅਤੇ ਫਿਰ ਮੈਂ ਸੋਚਿਆ ਕਿ ਅਗਲੀ ਹੁਣ ਅਸੀਂ ਮਾਰਚ ਵਗੈਰਾ 'ਚ ਸ਼ੁਰੂ ਕਰਾਂਗੇ ਦੁਬਾਰਾ ਕੰਮ, ਅਤੇ ਮੇਰਾ ਬਸ ਗੋਲ ਹੈਗਾ ਅਗਲੇ ਸਾਲ ਦੇ ਐਂਡ ਤੱਕ ਕਿ ਐਟਲੀਸਟ 10,000 ਬੂਟੇ ਲਗਾ ਲਈਏ। ਉਸ ਤੋਂ ਬਾਅਦ
ਹੁਣ ਤੱਕ ਕਿੰਨੇ ਕੁ ਲਗਾ ਚੁੱਕੇ ਹੋ?
7500।
ਤਾਂ ਬਿਲਕੁਲ ਏਕਮ ਦੇ ਪਾਪਾ ਵੀ ਗਏ। ਭਾਜੀ, ਬਹੁਤ ਵਧੀਆ ਬੇਟੀ ਤੁਹਾਡੀ ਕੰਮ ਕਰ ਰਹੀ ਹੈ। ਬੱਚੇ ਨੂੰ ਜੇ ਜਿੱਧਰ ਬੱਚੇ ਦਾ ਦਿਲ ਹੁੰਦਾ ਉੱਧਰ ਹੀ ਮਾਂ ਪਿਓ ਦਾ ਹੁੰਦਾ। ਕਿਵੇਂ ਬੇਟੀ ਨੂੰ ਪਿਆਰ ਹੋਇਆ এনवायਰਮੈਂਟ ਨਾਲ ਤੁਹਾਨੂੰ?
ਪਹਿਲਾਂ ਤਾਂ on air ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਬੇਟੀ ਨੂੰ ਤੁਸੀਂ ਦਰਸ਼ਕਾਂ ਦੇ ਰੂਬਰੂ ਕਰ ਰਹੇ ਹੋ। ਪਹਿਲੀ ਗੱਲ ਇਹ ਹੈ ਕਿ ਦੇਖੋ ਜੀ, ਇਹਨੂੰ ਸ਼ੁਰੂਆਤ ਤੋਂ ਹੀ, ਬਚਪਨ ਤੋਂ ਹੀ, ਕਿਉਂਕਿ ਇਹਦੀ ਕਲਾਸ ਦੇ ਵਿੱਚ ਪੜ੍ਹਾਈ ਐਸੀ ਸੀਗੀ, ਉਹਦੇ ਵਿੱਚ ਇਹਨੂੰ ਪੜ੍ਹਾਈ ਦੇ ਵਿੱਚ ਹੀ ਸਿਖਾਇਆ ਗਿਆ ਸੀਗਾ ਕਿ ਕਿਵੇਂ ਸੀਡਸ ਉਗਾਉਣੇ ਆ, ਕਿਵੇਂ ਉਹ ਸੀਡ ਜਿਹੜਾ ਵੱਡਾ ਹੋ ਕੇ ਪੇੜ ਬਣਦਾ। ਉਸ ਤੋਂ ਬਾਅਦ ਕੁਝ ਕਰੋਨਾ ਨੇ ਇਸ 'ਤੇ ਐਸਾ ਮਤਲਬ ਇੰਪੈਕਟ ਪਾਇਆ ਕਿ ਬੱਚੇ ਨੂੰ ਪਲਾਂਟੇਸ਼ਨ ਨਾਲ ਪਿਆਰ ਹੋ ਗਿਆ। ਬਸ ਉੱਥੇ ਤੋਂ ਸਟਾਰਟ ਕਰਦੇ ਕਰਦੇ ਤਕਰੀਬਨ ਅੱਜ 5 ਸਾਲ ਦੇ ਕਰੀਬ ਹੋ ਚੁੱਕੇ ਹੈ ਔਰ ਇਹ ਪਲਾਂਟੇਸ਼ਨ ਦੇ ਸਿਰ 'ਤੇ ਹੀ ਚੱਲ ਰਿਹਾ ਸੀ।
ਕਿੰਨੀ ਉਮਰ ਸੀ ਉਦੋਂ ਏਕਮ ਦੀ ਜਦੋਂ ਇਹਨੇ ਪਹਿਲਾਂ ਮਤਲਬ?
ਉਸ ਟਾਈਮ ਸੀਗੀ 4 ਸਾਲ ਦੀ, ਸੌਰੀ, ਸੀਗੀ ਉਸ ਟਾਈਮ 6 ਸਾਲ ਦੀ ਸੀ। ਹਾਂ,
ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਤੁਹਾਡੀ ਬੇਟੀ ਨੂੰ ਅਵਾਰਡ ਮਿਲੇ?
ਦੇਖੋ ਜੀ, ਪਹਿਲਾਂ ਤਾਂ ਇਹ ਤਾਂ ਚਲੋ ਇੱਕ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਕਰ ਰਹੇ ਹਾਂ। ਇਹ ਸਰਕਾਰ ਦਾ ਇੱਕ ਪੱਖ ਹੈਗਾ ਕਿ ਸਰਕਾਰ ਇਹਦੇ ਜਿਹੜੇ ਕੰਮਾਂ ਵੱਲੋਂ ਦੇਖ ਕੇ ਇਸ ਨੂੰ ਹੈ ਨਾ ਐਪਰੀਸ਼ੀਏਟ ਕਰ ਰਹੀ ਹੈ। ਇਸ ਨੂੰ ਹੁਣ ਤੱਕ Asia ਬੁੱਕ ਆਫ ਰਿਕਾਰਡ ਮਿਲ ਚੁੱਕਿਆ ਹੈ, ਇੰਡੀਆ ਬੁੱਕ ਆਫ ਰਿਕਾਰਡ, ਉਸ ਤੋਂ ਇਲਾਵਾ ਗਲੋਬਲ ਕਿਡ ਅਚੀਵਰ ਅਵਾਰਡ ਹੈ ਇੱਕ, ਜਿਹਦੇ ਵਿੱਚ ਪੂਰੀ ਦੁਨੀਆ ਦੇ ਵਿੱਚ 150 ਬੱਚਿਆਂ ਨੂੰ ਡਿਫਰੈਂਟ ਫੀਲਡ ਦੇ ਵਿੱਚ ਚੁਣਿਆ ਜਾਂਦਾ ਹੈ। ਉਹਦੇ ਵਿੱਚ ਇੰਡੀਆ ਦੇ ਵਿੱਚੋਂ ਬੇਟੀ ਨੂੰ ਚੁਣਿਆ ਗਿਆ ਸੀਗਾ। ਉਸ ਤੋਂ ਬਾਅਦ ਤੁਹਾਨੂੰ ਪਤਾ ਸਟੇਟ ਅਵਾਰਡ ਹੈਗਾ ਤੇ ਗਵਰਨਰ। ਉਸ ਤੋਂ ਇਲਾਵਾ ਜਿਹੜਾ ਹੈਗੇ ਆ ਜਿਹੜੀਆਂ ਵਿਸ਼ਵ ਦੀਆਂ ਮੰਨੀਆਂ ਪਰਮੰਨੀਆਂ NGOs ਹੈ, ਉਹਨਾਂ ਵੱਲੋਂ ਵੀ ਇਹਨੂੰ ਐਪਰੀਸ਼ੀਏਟ ਕੀਤਾ ਗਿਆ।
ਜ਼ਿਆਦਾਤਰ ਦੇਖਦੇ ਨਹੀਂ ਅੱਜ ਕੱਲ੍ਹ ਬੱਚੇ ਮੋਬਾਈਲਾਂ 'ਤੇ ਜ਼ਿਆਦਾ ਬਿਜ਼ੀ ਰਹਿੰਦੇ ਨਾ, ਪੜ੍ਹਾਈ ਦਾ ਬੋਝ ਵੀ ਜ਼ਿਆਦਾ ਹੁੰਦਾ ਬੱਚਿਆਂ 'ਤੇ, ਫਿਰ ਪਹਿਲਾਂ ਸਕੂਲ ਫਿਰ ਟਿਊਸ਼ਨ, ਪਰ ਤੁਹਾਡੇ ਬੱਚੇ ਵੱਲੋਂ ਇੱਕ ਵੱਖਰਾ ਹੀ ਉਹ ਕੀਤਾ ਜਾਂਦਾ ਹੈ। ਇਹ ਜਿਵੇਂ ਅੱਜ ਕੱਲ੍ਹ ਬੱਚੇ ਮੋਬਾਈਲਾਂ 'ਤੇ ਹੈ, ਇਹ ਉਸ ਨਾਲੋਂ ਵੱਖਰੀ ਹੈ ਤੁਹਾਡੀ ਏਕਮ, ਕਿਉਂਕਿ ਜਿਹੜੀ ਇਨਵਾਇਰਮੈਂਟ ਨੂੰ ਇੰਨਾ ਪਿਆਰ ਕਰਦੀ।
ਦੇਖੋ ਬ੍ਰਦਰ, ਗੱਲ ਇਹ ਹੈ ਕਿ ਜਦੋਂ ਕਰੋਨਾ ਆਇਆ ਸੀਗਾ, ਉਸ ਟਾਈਮ ਤੁਹਾਨੂੰ ਪਤਾ ਸਕੂਲ ਕਾਲਜ ਸਾਰਾ ਕੁਝ ਬੰਦ ਸੀਗਾ। ਸਾਡਾ ਵੀ ਉਸੇ ਟਾਈਮ ਮੇਰੇ ਵੀ ਦਿਮਾਗ ਦੇ ਵਿੱਚ ਆਇਆ ਕਿ ਬੱਚਾ ਹੁਣ ਇਸ ਟਾਈਮ ਮੋਬਾਈਲਾਂ ਕੰਨੀ ਝੁਕਾਅ ਹੋਏਗਾ ਹੀ ਹੋਏਗਾ, ਕਿਉਂਕਿ ਉਸ ਟਾਈਮ ਸਕੂਲ ਬੰਦ ਸੀਗੇ, ਔਨਲਾਈਨ ਕਲਾਸਿਸ ਚੱਲਦੀਆਂ ਸੀ, ਸਾਰਾ ਸਾਰਾ ਦਿਨ ਫੋਨ ਦੇ ਵਿੱਚ ਬੰਦੇ ਦੀ ਬੱਚੇ ਦੀ ਅੱਖਾਂ ਲੱਗੇ ਰਹਿੰਦੇ। ਫਿਰ ਅਸੀਂ ਉਸ ਟਾਈਮ ਵੀ ਇਹ ਸੋਚਿਆ ਸੀਗਾ, ਬੇਟੀ ਨੂੰ ਇਹੀ ਚੀਜ਼ 'ਤੇ ਕਿਹਾ ਕਿ ਬੇਟਾ ਤੁਸੀਂ ਫੋਨ, ਕਿਉਂਕਿ ਤੁਸੀਂ ਔਨਲਾਈਨ ਕਲਾਸਾਂ ਲਗਾ ਰਹੇ ਹੋ, ਇਸ ਤੋਂ ਚੰਗਾ ਹੈਗਾ ਕਿਉਂ ਨਾ ਆਪਾਂ ਕੁਛ ਇੱਕ ਯੂਨੀਕ ਕੰਮ ਕਰਿਆ ਜਾਵੇ ਜਿਸ ਨਾਲ ਦੂਜਿਆਂ ਦਾ ਵੀ ਭਲਾ ਕਰੇ। ਬਸ ਉਸ ਤੋਂ ਬਾਅਦ ਇਸ ਦੇ ਮਨ ਦੇ ਵਿੱਚ ਐਸਾ ਆਇਆ ਕਿ ਮੋਬਾਇਲ ਤਾਂ ਯੂਜ਼ ਕਰਦੀ ਹੈ ਨੋ ਡਾਊਟ, ਪਰ ਦੇਖੋ ਕੁਛ ਪੱਖ ਅਗਰ ਆਪਾਂ ਦੇਖਿਆ ਜਾਵੇ ਤਾਂ ਮੋਬਾਇਲ ਦਾ ਚੰਗਾ ਪ੍ਰਭਾਵ ਵੀ ਹੈਗਾ, ਮਾੜਾ ਪ੍ਰਭਾਵ ਹੈ। ਕੁਛ ਜਗ੍ਹਾ 'ਤੇ ਆ ਕੇ ਮੋਬਾਇਲ ਦੇ ਜ਼ਰੂਰ ਦੇਣਾ ਚਾਹੀਦਾ ਬੱਚਿਆਂ ਨੂੰ, ਪਰ ਇੰਨਾ ਵੀ ਨਹੀਂ ਕਿ ਬੱਚਿਆਂ 'ਤੇ ਜਿਹੜਾ ਉਹਦਾ ਗਲਤ ਅਸਰ ਪਏ।
ਤਾਂ ਬਿਲਕੁਲ ਮਦਰ ਵੀ ਹੈਗਾ, ਤੁਹਾਨੂੰ ਕਿਵੇਂ ਲੱਗਦਾ ਬੇਟੀ ਬਹੁਤ ਵਧੀਆ ਕੰਮ ਕਰ ਰਹੀ ਹੈ, ਇੰਨੀ ਛੋਟੀ ਉਮਰ ਦੇ ਵਿੱਚ ਏਡੇ ਏਡੇ ਅਵਾਰਡ ਮਿਲ ਗਏ ਇਹਨੂੰ ਨੈਸ਼ਨਲ ਬੁੱਕ ਦੇ ਵਿੱਚ ਹੈ ਨਾ, ਉਹ ਤੇ ਸਟੇਟ ਅਵਾਰਡ ਔਰ ਵੱਖ ਵੱਖ, ਕਿਵੇਂ ਦੇਖਦੇ ਹੋ ਆਪਣੀ?
ਵੀ ਬੇਟੀ ਚਲੋ ਸਮਾਜ ਭਲਾਈ ਦੇ ਕੰਮਾਂ ਵਿੱਚ ਲੱਗੀ ਹੋਈ ਹੈ। ਇਹ ਆਪਣੇ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਕੁਦਰਤ ਦਾ ਧਿਆਨ ਰੱਖੀਏ, ਕਿ ਜਿਹੜੇ ਆਪਣੇ ਬਜ਼ੁਰਗ ਸੀਗੇ ਉਹਨਾਂ ਨੇ ਆਪਾਂ ਨੂੰ ਬਹੁਤ ਵਧੀਆ ਧਰਤੀ ਦਿੱਤੀ ਸੀਗੀ। ਕੁਛ ਆਪਾਂ ਆਪਣੀਆਂ ਲੋੜਾਂ ਕਰਕੇ ਜਾਂ ਆਪਣੇ ਲਾਲਚ ਕਰਕੇ ਆਪਾਂ ਬਿਲਡਿੰਗਾਂ ਖੜ੍ਹੀਆਂ ਕਰ ਲਈਆਂ ਤੇ ਆਪਾਂ ਜਿਹੜੀ ਆਪਣੇ ਸਾਰਾ ਵਾਤਾਵਰਨ ਹੈ ਉਸਨੂੰ ਥੋੜ੍ਹਾ ਜਿਹਾ ਖਰਾਬ ਕਰ ਲਿਆ। ਪਰ ਚਲੋ ਏਕਮ ਵੱਲ ਦੇਖ ਕੇ ਹੋਰ ਬੱਚੇ ਵੀ ਪ੍ਰੇਰਿਤ ਹੋਣਗੇ, ਸਿੱਖਣਗੇ ਤੇ ਆਪਾਂ ਰਲ ਮਿਲ ਕੇ ਬੂਟੇ ਲਗਾਈਏ ਜਿੰਨੇ ਵੱਧ ਤੋਂ ਵੱਧ ਲਗਾ ਸਕਦੇ, ਤਾਂ ਕਿ ਆਪਾਂ ਨੂੰ ਅੱਗੇ ਜਾ ਕੇ ਫਿਊਚਰ ਸਾਡੇ ਬੱਚਿਆਂ ਨੂੰ ਵੀ ਆਕਸੀਜਨ ਦੀ ਪ੍ਰੋਬਲਮ ਨਾ ਹੋਵੇ।
ਕਰੋਨਾ ਟਾਈਮ ਦੇ ਵਿੱਚ ਦੱਸਿਆ ਵੀ ਇੱਕਦਮ ਤੁਹਾਨੂੰ ਆਇਆ ਵੀ ਹੈ ਨਾ ਬੱਚੇ ਮੋਬਾਈਲ ਤੇ ਨਾ ਦੇਖਣ, ਬੇਟੀ ਜਦੋਂ ਅਵਾਰਡ ਲੈਂਦੀ ਹੈ ਆਲੇ ਦੁਆਲੇ ਤਾਂ ਦੇਖੋ ਤੁਹਾਨੂੰ ਮੁਹੱਲੇ ਦੇ ਤਾਂ ਕਹਿੰਦੇ ਹੋਣਗੇ ਵੀ ਬੇਟੀ ਨੇ ਤੁਹਾਡੀ ਅਵਾਰਡ ਲਿਆ, ਉਦੋਂ ਕਿਵੇਂ ਦਾ ਲੱਗਦਾ ਤੁਹਾਨੂੰ ਵੀ ਇੰਨੀ ਛੋਟੀ ਉਮਰ ਦੇ ਵਿੱਚ ਮੁੱਖ ਮੰਤਰੀ ਤੋਂ ਲੈ ਕੇ ਗਵਰਨਰ ਸਾਹਿਬ ਹੈ ਨਾ, ਅੰਬੈਸੀ ਤੱਕ ਦਿੱਲੀ ਤੱਕ ਜਾ ਕੇ, ਕਿਵੇਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ ਜੀ, ਬਹੁਤ ਅੱਛਾ ਲੱਗਦਾ ਹੈ, ਨਾਲੇ ਮਾਣ ਵੀ ਮਹਿਸੂਸ ਹੁੰਦਾ ਵੀ ਬੇਟੀ ਚੰਗੇ ਰਸਤੇ ਤੇ ਪਈ ਹੋਈ ਹੈ। ਸਾਨੂੰ ਇਹ ਵੀ ਹੁੰਦਾ ਵੀ ਇਹਦੇ ਵੱਲ ਦੇਖ ਕੇ ਜਿਹੜੇ ਹੋਰ ਬੇਟੀਆਂ ਨੇ ਉਹ ਵੀ ਅੱਗੇ ਆਉਣ, ਆਪਣਾ ਜਿਹੜਾ ਉਹਨਾਂ ਦੇ ਅੰਦਰ ਇੱਕ ਹੁਨਰ ਹੁੰਦਾ, ਇੱਕ ਬੱਚੇ ਦੇ ਹਰ ਬੱਚੇ 'ਚ ਇੱਕ ਕੁਆਲਿਟੀ ਹੁੰਦੀ ਹੈ। ਇਹਨੂੰ ਸ਼ੌਂਕ ਸੀਗਾ ਸੀਡਸ ਲਗਾਉਣ ਦਾ, ਅਸੀਂ ਇਹਦੇ ਸ਼ੌਂਕ ਨੂੰ ਹੀ ਅਪਣਾ ਕੇ ਉਰੇ ਤੱਕ ਅਸੀਂ ਪਹੁੰਚ ਗਏ। ਅਸੀਂ ਹਰ ਮਾਂ ਬਾਪ ਨੂੰ ਕਹਿੰਦੇ ਵੀ ਬੱਚੇ ਦਾ ਪਹਿਲਾਂ ਸ਼ੌਂਕ ਦੇਖੋ ਕੀ ਹੈ, ਉਸਨੂੰ ਤੁਸੀਂ ਵੀ ਅਪਣਾਓ, ਅਪਣਾ ਕੇ ਬੱਚੇ ਨੂੰ ਉੱਪਰ ਤੱਕ ਲੈ ਕੇ ਜਾਓ। ਜਦੋਂ ਸਾਰੇ ਵਧਾਈਆਂ ਦਿੰਦੇ ਆ ਤਾਂ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਤਾਂ ਬਿਲਕੁਲ ਏਕਮ ਦੇ ਮਦਰ ਸੀ ਔਰ ਇਹਦਾ ਫਾਦਰ। ਅੱਛਾ ਏਕਮ, ਮੈਨੂੰ ਇਹ ਦੱਸੋ ਕਿੰਨੇ ਇੱਥੇ ਤੁਸੀਂ ਬੂਟੇ ਲਗਾਏ ਪਏ, ਤੁਹਾਨੂੰ ਦੱਸੋ ਕਿਸ ਕਿਸ ਚੀਜ਼ ਦੇ ਲਗਾਏ ਪਏ ਵੀ ਦੱਸੋ ਸਾਨੂੰ।
ਇਹ 60 ਦੇ ਕਰੀਬ ਹੈਗੇ ਬੂਟੇ ਸਾਰੇ, ਅਲੱਗ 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 ਲੱਗੇ ਪਏ ਆ, ਜਿਵੇਂ ਸੁਹਾਂਜਣਾ ਹੋ ਗਈ, ਨਿੰਮ ਹੋ ਗਈ, ਪੀਪਲ ਹੋ ਗਿਆ, ਜਾਮਣ ਹੋ ਗਿਆ, ਅਮਰੂਦ ਹੋ ਗਿਆ, ਵੱਖ ਵੱਖ ਤਰ੍ਹਾਂ ਦੇ ਲੱਗੇ ਪਏ ਆ।
ਅੱਛਾ, ਬੂਟੇ ਦੇ ਨਾਮ ਸਾਰੇ ਯਾਦ ਆ ਤੁਹਾਨੂੰ?
ਲਾਈਕ ਹੈਗੇ ਕਿ ਲਾਈਕ ਆਈਡੀਆ ਹੈਗਾ ਕਿ ਉੱਥੇ ਲਾਈਕ ਅਮਰੂਦ ਲੱਗਿਆ ਪਿਆ, ਉੱਥੇ ਨਿੰਮ ਲੱਗੀ ਪਈ ਹੈ।
ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਬੇਟਾ, ਅੱਜ ਕੱਲ੍ਹ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਦੇਖੋ ਅੱਜ ਕੱਲ੍ਹ ਬੱਚਿਆਂ ਬਹੁਤ ਘੱਟ, ਪਰ ਤੁਸੀਂ ਕਿਉਂਕਿ ਇਸ ਦੇ ਨਾਲ ਪਿਆਰ ਕਰਦੇ ਹੋ ਬੂਟਿਆਂ ਨੂੰ, ਇਹਨਾਂ ਨਾਲ ਇੱਕ ਤਰ੍ਹਾਂ ਦੀ ਮੈਨੂੰ ਲੱਗਦਾ ਤੁਹਾਡੀ ਦੋਸਤੀ ਹੋ ਜਾਂਦੀ ਹੈ, ਜਿਸ ਨੂੰ ਲਾਇਆ ਹੌਲੀ ਹੌਲੀ ਤੁਸੀਂ ਕੇਅਰ ਕਰ ਰਹੇ ਹੋ, ਜਾਂ ਇੱਕ ਆਪਾਂ ਕਹਿੰਦੇ ਨਾ, ਕਿਉਂਕਿ ਬੂਟਾ ਇੱਕ ਆਪਾਂ ਜਦੋਂ ਲਗਾਉਂਦੇ ਤਾਂ ਉਹਦੀ ਕੇਅਰ ਕਰਨੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਬੂਟਾ ਲਗਾਇਆ, ਲਗਾ ਕੇ ਸਾਰੇ ਚਲੇ ਜਾਂਦੇ ਆ, ਜਦੋਂ ਤੱਕ ਉਹਦੀ ਕੇਅਰ ਨਹੀਂ ਹੁੰਦੀ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਦੱਸੋ ਤੁਸੀਂ ਇਹ ਕਿੰਨੇ ਕੁ ਉਰੇ ਬੂਟੇ, ਇਸ ਤੋਂ ਇਲਾਵਾ ਅੱਗੇ ਕਿੱਥੇ ਕਿੱਥੇ ਤੁਸੀਂ ਲਗਾਏ ਵੇ?
ਇਹ ਟੋਟਲ ਇੱਥੇ ਲਾਈਕ 60 ਦੇ ਕਰੀਬ ਬੂਟੇ ਹੈਗੇ ਅਤੇ ਹੋਰ ਮੈਂ ਇਨਵਾਇਰਮੈਂਟ ਪਾਰਕ 'ਚ ਵੀ ਵਾਧੂ ਲਗਾਏ ਪਏ ਆ, 30 ਕੁ ਦੇ ਕਰੀਬ ਲਗਾਏ ਹੋਏਗੇ, ਜ਼ਿਆਦਾ ਹੀ ਲਗਾਏ ਹੋਏਗੇ। ਇਨਵਾਇਰਮੈਂਟ ਪਾਰਕ 'ਚ ਵੀ ਵਾਧੂ ਲਗਾਏ ਪਏ ਆ, ਰੋਡ ਸਾਈਡ 'ਤੇ ਵੀ ਵਾਧੂ ਲਗਾਏ ਪਏ ਆ, ਲੋਕਾਂ ਦੇ ਘਰਾਂ 'ਚ ਵੀ ਲਾਈਕ ਕਈ ਹੈਗੇ ਜਿਵੇਂ 100 100, 200, ਹਜ਼ਾਰ ਹਜ਼ਾਰ ਇਕੱਠੇ ਲਗਵਾਉਂਦੇ ਆ ਉਹ ਚੀਜ਼।
ਲੋਕ ਘਰਾਂ 'ਚ ਵੀ ਲੋਕਾਂ ਦੇ, ਮਤਲਬ ਜੇ ਤੁਹਾਨੂੰ ਕੋਈ ਕੰਟੈਕਟ ਕਰਦਾ ਤਾਂ ਤੁਸੀਂ ਮਤਲਬ ਦੇ ਆਉਂਦੇ ਹੋ ਨਾ ਜਾਂ ਲਗਾ ਕੇ ਆਉਂਦੇ ਹੋ?
ਲਾਈਕ।
ਤੁਸੀਂ ਦੱਸੋ ਭਾਜੀ।
ਮੈਂ ਜੀ ਦੇਖੋ, ਸਾਡੇ ਵੱਲੋਂ ਆਹੀ ਕੋਸ਼ਿਸ਼ ਇਸ ਟਾਈਮ ਰਹਿੰਦੇ, ਕਿਉਂਕਿ ਕਰੋਨਾ ਟਾਈਮ ਬੇਟੀ ਫ੍ਰੀ ਸੀਗੀ, ਉਸ ਟਾਈਮ ਮੈਂ ਪੂਰਾ ਧਿਆਨ ਦੇ ਸਕਦੀ ਸੀਗੀ ਪਲਾਂਟੇਸ਼ਨ ਕਰਨੀ, ਪਰ ਹੁਣ ਸਟੱਡੀ ਵੀ, ਕਿਉਂਕਿ ਦੇਖੋ ਅਕੈਡਮਿਕ ਦੇ ਵਿੱਚ ਵੀ ਵਧੀਆ, ਹਰੇਕ ਸਾਲ ਆਪਣੀ ਕਲਾਸ ਦੇ ਵਿੱਚ ਟੋਪ ਕਰਦੀ ਹੈ ਅਤੇ ਹਰੇਕ ਸਾਲ ਫਸਟ ਆਉਂਦੀ ਹੈ। ਹੁਣ ਇਹਦੇ ਕੋਲ ਟਾਈਮ ਥੋੜ੍ਹਾ ਜਿਹਾ ਕੰਜਸਟਿਡ ਹੋ ਗਿਆ, ਇਹਦੇ ਕਰਕੇ ਸੈਚਰਡੇ ਸੰਡੇ ਜਾਂ ਕੋਈ ਪਬਲਿਕ ਹੋਲੀਡੇ ਆ, ਉਹਦੇ ਵਿੱਚ ਹੀ ਇਹ ਬੇਟੀ ਜਿਹੜੀ ਹੈਗੀ ਹੈ ਇਹ ਪਲਾਂਟਸ ਵਾਸਤੇ ਆਪਣਾ ਟਾਈਮ ਕੱਢ ਸਕਦੀ ਹੈ। ਉਸ ਤੋਂ ਇਲਾਵਾ ਹੁਣ ਅਸੀਂ ਇੱਕ ਨਵਾਂ ਕੰਮ ਕੀਤਾ ਹੈਗਾ ਕਿ ਜਿਹੜੇ ਜਿਵੇਂ ਹੁਣ ਸਪੋਜ਼ ਕੋਈ ਪਿੰਡ ਵਾਲੇ ਸਾਨੂੰ ਅਪਰੋਚ ਕਰਦੇ ਆ, ਫਿਰ ਅਸੀਂ ਉਹਨਾਂ ਦੀ ਜਗ੍ਹਾ 'ਤੇ ਜਾ ਕੇ ਪਲਾਂਟਸ ਲਗਾ ਕੇ ਆਉਂਦੇ ਹਾਂ, ਉਹਨਾਂ ਤੋਂ ਰਿਟਰਨ ਦੇ ਵਿੱਚ ਲੈ ਕੇ ਜਾਂਦੇ ਹਾਂ ਕਿ ਅਸੀਂ ਅੱਜ 1000 ਬੂਟਾ ਲਗਾ ਕੇ ਆਏ ਹਾਂ ਅਤੇ ਇਹਦੇ ਵਿੱਚੋਂ 999 ਆਵੇ, ਕੋਸ਼ਿਸ਼ ਕਰਿਆ ਕਰੋ 1000 ਤੋਂ ਉੱਪਰ ਵੀ ਤੁਸੀਂ ਲਗਾਓ। ਅਤੇ ਫਿਰ ਉਹਨਾਂ ਦੀ ਸਾਰੀ ਜ਼ਿੰਮੇਵਾਰੀ ਲਗਾ ਕੇ ਆਉਂਦੇ, ਉਹਨਾਂ ਨੂੰ ਲਿਖਤੀ ਲੈ ਕੇ ਆਉਂਦੇ ਹੁੰਦੇ ਹਾਂ, ਤਾਂ ਕਿ ਕਿਉਂਕਿ ਸਾਡਾ ਗੇੜਾ ਇਹੀ ਰਹਿੰਦਾ ਕਿ ਅਸੀਂ ਹਰੇਕ 15 ਦਿਨਾਂ ਬਾਅਦ ਉਸ ਜਾ ਕੇ ਜਾ ਕੇ ਮੋਨੀਟਰ ਕਰਕੇ ਆਈਏ ਕਿ ਉਹ ਪਲਾਂਟਸ ਸਹੀ ਗਰੋਥ ਕਰ ਰਹੇ ਆ ਜਾਂ ਨਹੀਂ ਕਰ ਰਹੇ।
ਨਹੀਂ, ਬਿਲਕੁਲ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਅਸੀਂ ਜ਼ਿਆਦਾਤਰ ਦੇਖਦੇ ਹਾਂ, ਤੁਸੀਂ ਵੀ ਦੇਖਦੇ ਹੋ ਸੋਸ਼ਲ ਮੀਡੀਆ ਤੇ ਵੀ ਇੱਕ ਬੂਟਾ ਲਗਾਇਆ ਹੁੰਦਾ ਤੇ 10 ਬੰਦੇ ਆਲੇ ਦੁਆਲੇ ਫੋਟੋਆਂ 'ਚ ਹੁੰਦੇ ਆ ਨਾ, ਉਸ ਤੋਂ ਬਾਅਦ ਉਹ ਫੋਟੋ ਅਖਬਾਰ 'ਚ ਲੱਗ ਗਈ ਜਾਂ ਸੋਸ਼ਲ ਮੀਡੀਆ ਤੇ ਪੈ ਗਈ, ਮੁੜ ਕੇ ਕੋਈ ਉਹਨੂੰ ਦੇਖਦਾ ਵੀ ਨਹੀਂ ਹੈਗਾ। ਇਹ ਜਿਹੜੇ ਬੂਟੇ ਹੈਗੇ ਤੁਸੀਂ ਆਪਣੇ ਖਰਚੇ ਤੋਂ ਦਿੰਦੇ ਹੋ, ਕਿਵੇਂ ਮਤਲਬ?
ਨਹੀਂ, ਇਹ ਸਾਰਾ ਆਪਣੇ ਪੱਲੇ ਤੋਂ ਜੋ ਇਹਦੀ ਸੇਵਿੰਗਸ ਹੁੰਦੀ ਹੈ, ਜਿਵੇਂ ਅਸੀਂ ਕੋਈ ਇਹਦਾ ਬਰਥਡੇ ਆ ਗਿਆ ਜਾਂ ਕੋਈ ਓਕੇਜਨ ਆ ਗਿਆ ਜਾਂ ਕੋਈ ਦੀਵਾਲੀ ਹੋਲੀ ਆ ਗਈ ਜਾਂ ਕਿਸੇ ਤਰ੍ਹਾਂ ਦੇ ਕੋਈ, ਅਸੀਂ ਜੋ ਇਹਨੂੰ ਦਿੰਦੇ ਹਾਂ ਆਪਣੇ ਵੱਲੋਂ ਜਿੰਨੇ ਕਿ ਸਾਡੇ ਕੋਲ ਗੁੰਜਾਇਸ਼ ਹੁੰਦੀ ਹੈ, ਇਹ ਫਿਰ ਉਹਦੀ ਸੇਵਿੰਗ ਕਰਦੀ ਆ, ਉਸ ਤੋਂ ਹੀ ਜੋ ਪਲਾਂਟਸ ਵਗੈਰਾ ਅਸੀਂ ਖਰੀਦਦੇ ਹਾਂ।
ਮਤਲਬ ਜਨਮ ਦਿਨ ਤੇ ਕੇਕ ਨਹੀਂ, ਤੁਸੀਂ ਮਤਲਬ ਇਨਵਾਇਰਨਮੈਂਟ ਦਾ ਹੀ ਕਰਦੇ ਹੋ ਜ਼ਿਆਦਾ,
ਨਹੀਂ, ਕੱਟਦੇ ਆ, ਕੇਕ ਜ਼ਰੂਰ ਕੱਟਦੇ, ਕਿਉਂਕਿ ਇੱਕ ਕੁਦਰਤ ਦੇ ਨਾਲ ਮੈਂ ਤੁਹਾਨੂੰ ਦੱਸਦਾ ਕੀ ਹੈ, ਕਿਉਂਕਿ ਹੁਣ ਅਸੀਂ ਇਸ ਵਾਰ ਨਵੇਕਲਾ ਉਪਰਾਲਾ ਕੀਤਾ ਸੀਗਾ ਕਿ ਜਿਵੇਂ ਹੁਣ ਇਹਦਾ ਬਰਥਡੇ ਸੀਗਾ, ਉਹਦੇ ਵਿੱਚ ਅਸੀਂ ਰਿਟਰਨ ਗਿਫਟ ਦੇ ਤੌਰ 'ਤੇ ਅਸੀਂ ਗਮਲੇ ਦਿੱਤੇ ਸੀ ਬੱਚਿਆਂ ਨੂੰ।
ਪਰ ਜ਼ਿਆਦਾਤਰ ਧਿਆਨ ਇੱਧਰ ਹੈ।
ਉਹ ਇਸ ਲਈ ਦਿੱਤੇ ਸੀ ਕਿ ਬੱਚਿਆਂ ਦਾ ਜਿਹੜਾ ਇੰਟਰਸਟ ਹੈਗਾ, ਬੱਚਿਆਂ ਦਾ ਝੁਕਾਅ ਜਿਹੜਾ ਹੈਗਾ ਪਲਾਂਟੇਸ਼ਨ ਵੱਲ ਜਾਏ। ਉਹਨਾਂ ਨੂੰ ਅਸੀਂ ਇੱਕ ਹੋਰ ਲਾਲਚ ਦਿੱਤੀ ਬੱਚਿਆਂ ਨੂੰ ਕਿ ਤੁਸੀਂ ਇਹਦੀਆਂ ਜਿਵੇਂ ਜਿਵੇਂ ਗਰੋਥ ਕਰੇਗਾ, ਤੁਸੀਂ ਸਾਨੂੰ ਉਹਦੀ ਫੋਟੋਆਂ ਭੇਜਣਾ, ਫਿਰ ਅਸੀਂ ਤੁਹਾਨੂੰ ਹੋਰ ਉਸ ਤੋਂ ਇਲਾਵਾ ਐਕਸਟਰਾ ਗਿਫਟ ਦੇਂਗੇ। ਅਤੇ ਫਿਰ ਬੱਚਿਆਂ ਨੇ ਸਾਨੂੰ ਉਵੇਂ ਜਿਵੇਂ ਜਿਵੇਂ ਵੱਧਦੇ ਰਹੇ, ਬੱਚਿਆਂ ਨੇ ਫੋਟੋਆਂ ਭੇਜੀਆਂ ਅਤੇ ਅਸੀਂ ਉਹਨਾਂ ਨੂੰ ਉਸ ਬੇਸ 'ਤੇ ਅਸੀਂ ਉਹਨਾਂ ਨੂੰ ਹੋਰ ਗਿਫਟ ਦਿੱਤੇ।
ਸੋ ਬਿਲਕੁਲ ਇਹ ਸੀ ਏਕਮਜੋਤ ਕੌਰ ਦੇ ਪਾਪਾ ਔਰ ਮਦਰ, ਔਰ ਏਕਮਜੋਤ ਕੌਰ ਨੇ ਕਿਹਾ ਕਿ ਕਰੋਨਾ ਕਾਲ ਜਦੋਂ ਆਇਆ ਉਸ ਤੋਂ ਬਾਅਦ ਇਹਨਾਂ ਨੇ ਕਿਹੋ ਜਿਹਾ ਪਿਆਰ ਇਨਵਾਇਰਨਮੈਂਟ ਦੇ ਨਾਲ, ਪੌਦਿਆਂ ਦੇ ਨਾਲ ਹੋਇਆ ਕਿ ਹੁਣ ਤੱਕ ਕਰੀਬ ਮਤਲਬ ਇਹ ਜਿਹੜੇ ਕਿ ਵੱਖ-ਵੱਖ ਥਾਵਾਂ ਤੇ ਪੌਦੇ ਲਗਾ ਚੁੱਕੇ ਨੇ 1000 ਤੋਂ ਵੱਧ। ਇਸ ਤੋਂ ਇਲਾਵਾ ਏਕਮਜੋਤ ਨੂੰ ਮੁੱਖ ਮੰਤਰੀ ਵੱਲੋਂ ਅਵਾਰਡ ਮਿਲਿਆ ਗਿਆ, ਗਵਰਨਰ ਵੱਲੋਂ ਜਿਹੜਾ ਕਿ ਸਨਮਾਨ ਕੀਤਾ ਗਿਆ, ਨੈਸ਼ਨਲ ਬੁੱਕ ਦੇ ਵਿੱਚ ਇਹਨਾਂ ਦਾ ਨਾਮ ਹੈ। ਸੋ ਛੋਟੀ ਉਮਰ ਦੇ ਵਿੱਚ ਜਿਹੜੀ ਕਿ ਇਸ ਬੱਚੀ ਦਾ ਪੇੜ ਪੌਦਿਆਂ ਦੇ ਨਾਲ ਬਹੁਤ ਹੀ ਪਿਆਰ ਹੈ। ਇਹ ਇੱਕ ਜਿਹੜੀ ਕਿ ਪਾਸੀ ਰੋਡ ਤੇ ਕਿਸੇ ਆਫੀਸਰ ਦੇ ਜਿਹੜੀ ਕਿ ਉਹਨਾਂ ਦੀ ਕੋਠੀ ਹੈ ਔਰ ਤੁਸੀਂ ਇੱਧਰ ਕੈਮਰਾਮੈਨ ਦਿਖਾ ਕੇ ਇੱਧਰ ਕਿ ਇਹ ਜਿਹੜੇ ਪੌਦੇ ਲਗਾਏ ਪਏ ਆ ਕਿ ਇਹ ਕਿੰਨੇ ਕੁ ਚ ਹੈ ਔਰ ਇਹ ਇਹਨਾਂ ਨੂੰ ਆਪ ਕਹਿੰਦੇ ਸਾਰ, ਕਿਉਂਕਿ ਬੱਚਾ ਛੋਟੀ ਉਮਰ ਵਿੱਚ ਪੜ੍ਹਾਈ ਵੀ ਹੈ, ਇਸਦੀ ਸਟੱਡੀ ਵੀ ਹੈ ਔਰ ਜਿਹੜੀ ਛੁੱਟੀ ਦਾ ਦਿਨ ਹੁੰਦਾ ਉਦੋਂ ਇਹ ਆਪਣੇ ਜਿਹੜੇ ਕਿ ਪੌਦੇ ਹੈਗੇ ਇਹਨਾਂ ਨੂੰ ਦੇਖਣ ਆਉਂਦੇ ਆ ਕਿ ਕਿਵੇਂ ਚੱਲ ਰਹੇ ਆ, ਕਿਸ ਚੀਜ਼ ਦੀ ਕਿਆ ਹੈ, ਉਹ ਸਾਰੀ ਚੀਜ਼ ਪੂਰੀ ਕਰਦੇ ਆ। ਬਕਾਇਦਾ ਕਿ ਪੌਦਿਆਂ ਦੇ ਵਿੱਚ ਖਾਦ ਤੱਕ ਇਹ ਆਪ ਪਾਉਂਦੇ ਆ ਔਰ ਉਸ ਤੋਂ ਇਲਾਵਾ ਜਨਮ ਦਿਨ ਤੇ ਵੀ, ਬਰਥਡੇ ਤੇ ਵੀ ਬੱਚਿਆਂ ਨੂੰ, ਆਪਣੇ ਫਰੈਂਡ ਨੂੰ ਜਿਹੜੇ ਕਿ ਗਮਲੇ ਦਿੱਤੇ, ਪੌਦੇ ਦਿੱਤੇ ਕਿ ਤੁਸੀਂ ਬਰਥਡੇ ਇਸ ਤਰ੍ਹਾਂ ਮਨਾਓ, ਕਿਉਂਕਿ ਅੱਜ ਕੱਲ੍ਹ ਜਿਹੜਾ ਵਾਤਾਵਰਨ ਆ ਬਹੁਤ ਹੀ ਜ਼ਿਆਦਾ, ਤੁਸੀਂ ਦੇਖਦੇ ਹੋ ਕਿ ਪਰਾਲੀ ਦੀ ਭਾਵੇਂ ਅੱਗ ਨਾਲ ਲਗਾ ਲਓ ਜਾਂ ਹੋਰ ਇਨਵਾਇਰਮੈਂਟ, ਜਿਹੜਾ ਕਿ ਵਾਤਾਵਰਨ ਬਹੁਤ ਦੂਸ਼ਿਤ ਹੈ, ਜਿਸ ਕਰਕੇ ਇਸ ਬੱਚੀ ਨੇ ਇਸਦੇ ਮਾਤਾ ਪਿਤਾ ਦੇ ਨਾਲ ਆਪਣੇ ਨਾਲ ਇਹ ਜਿਹੜੀ ਮੁਹਿੰਮ ਚਲਾਈ ਹੈ। ਪਟਿਆਲਾ ਤੋਂ ਵਿਸ਼ੇਸ਼ ਰਿਪੋਰਟ ਦੇ ਨਾਲ ਚਰਨਜੀਵ ਜੋਸ਼ੀ।